ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਰੈਲੀ ਸੀ, ਜਿਹਦੇ ਵਿੱਚ ਹੁਣ ਉਹ ਥੋੜੀ ਦੇਰ ਬਾਅਦ ਐਲਾਨ ਕਰਨਗੇ ਲ- ਰਿਕਾਰਡ ਤੋੜਵਾਂ ਇਕੱਠ ਹੋਇਆ ਔਰ ਉਹਦੇ ਨਾਲ ਆਉਣ ਵਾਲੀ ਸਰਕਾਰ ਸਾਡੀ ਬਣੂਗੀ। ਇਹ ਤੋਂ ਪਹਿਲਾਂ ਮੈਂ ਇਹਨਾਂ ਦੀਆਂ ਕਰਤੂਤਾਂ ਦੱਸਾਂ ਜੋ ਅੱਜ ਇਹਨਾਂ ਨੇ ਕਿਸ ਤਰ੍ਹਾਂ ਸਰਕਾਰੀ ਜ਼ੋਰ ਦੇ ਉੱਤੇ ਇਸ ਰੈਲੀ ਨੂੰ ਸਫਲ ਬਣਾਇਆ, ਕਿਸ ਤਰ੍ਹਾਂ ਸਰਕਾਰੀ ਤੰਤਰ ਚੱਪੇ ਚੱਪੇ ਦੇ ਉੱਤੇ ਇਹਨਾਂ ਦੀ ਨਿਗਰਾਨੀ ਕਰਕੇ ਇਹਨੂੰ ਸਫਲ ਬਣਾਉਣ ਵਿੱਚ ਲੱਗਿਆ ਹੋਇਆ ਸੀ। ਪਰ ਮੈਂ ਤੁਹਾਨੂੰ ਜਿਹੜੀ ਆਪਣੀ ਪਹਿਲੀ ਗੱਲ ਇਹ ਕਹਿਣਾ ਕਿ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਹੈ। ਜਿਸ ਤਰ੍ਹਾਂ ਅਕਾਲੀ ਔਰ ਕਾਂਗਰਸ ਨੂੰ ਨਕਾਰਿਆ ਸੀ, ਉਹਨਾਂ ਦੇ ਛਿੱਤਰ ਫੇਰਿਆ ਸੀ, ਆਉਣ ਵਾਲਾ ਟਾਈਮ ਝਾੜੂ ਪਾਰਟੀ ਦੇ ਛਿੱਤਰ ਫਿਰਨ ਵਾਲਾ। ਉਹਦਾ ਵੱਡਾ ਕਾਰਨ ਕੀ ਹੈ? ਅੱਜ ਦੀ ਜਿਹੜੀ ਰੈਲੀ ਹੋਈ ਹੈ, ਲੋਕਾਂ ਨਾਲ ਕੀ ਵਾਅਦੇ ਦਾਅਵੇ ਕੀਤੇ ਸੀ? ਸਿਕਿਉਰਿਟੀ ਨਹੀਂ ਲਈ ਜਾਊਗੀ, ਪਾਰਦਰਸ਼ਤਾ ਹੋਊਗੀ ਔਰ ਸਰਕਾਰੀ ਤੰਤਰ ਦੇ ਦੁਰਉਪਯੋਗ ਨਹੀਂ ਹੋਊਗੀ, ਭ੍ਰਿਸ਼ਟਾਚਾਰ ਖਤਮ ਕੀਤਾ ਜਾਊਗਾ। ਇਹ ਭਗਵੰਤ ਮਾਨ ਲੋਕਾਂ ਨੂੰ ਚੁਟਕਲੇ ਸੁਣਾ ਸੁਣਾ ਕੇ ਬੇਵਕੂਫ ਬਣਾ ਰਿਹਾ, ਅਰਵਿੰਦ ਕੇਜਰੀਵਾਲ ਬੇਵਕੂਫ ਬਣਾ ਰਿਹਾ। ਅੱਜ ਜਦ ਪੈਲ ਦੇ ਵਿੱਚ ਦੀ ਇਹ ਬੱਸਾਂ ਨਿਕਲੀਆਂ, ਮੈਂ ਤੁਹਾਨੂੰ ਦਿਖਾਉਣੀਆਂ ਨੇ, ਇੱਕ ਵੀ ਬੱਸ ਮੈਨੂੰ ਪ੍ਰਾਈਵੇਟ ਨਹੀਂ ਦਿਖੀ ਔਰ ਸਰਕਾਰੀ ਬੱਸਾਂ ਪੀਆਰਟੀਸੀ ਦੀਆਂ, ਰੋਡਵੇਜ਼ ਦੀਆਂ ਇੰਨੀਆਂ ਜ਼ਿਆਦਾ ਬੱਸਾਂ ਪੈਲ ਵਿੱਚ ਦੀ ਨਿਕਲੀਆਂ ਨੇ ਔਰ ਉਹਨਾਂ ਦੇ ਵਿੱਚ ਪੰਜ ਤੋਂ ਦਸ ਬੰਦੇ ਸੀ। ਪੰਜਾਬ ਦੇ ਲੋਕੋ, ਤੁਹਾਡੇ ਨਾਲ ਧੋਖਾ ਕੀਤਾ ਆਮ ਆਦਮੀ ਪਾਰਟੀ ਨੇ, ਐਡਾ ਵੱਡਾ ਧੋਖਾ ਕੀਤਾ ਹੈ। ਜੋ ਕੰਮ ਅਕਾਲੀ ਕਰਦੇ ਸੀ, ਕਾਂਗਰਸ ਕਰਦੀ ਸੀ, ਉਹਦੇ ਨਾਲ ਵੀ ਚਾਰ ਗੁਣਾ ਅੱਗੇ ਟੱਪ ਗਏ ਨੇ। ਅੱਜ ਕਿਸ ਤਰ੍ਹਾਂ ਸਰਕਾਰੀ ਤੰਤਰ ਦਾ ਮੈਂ ਦੇਖਿਆ, ਜੀਓ ਲੈਵਲ ਦੇ ਆਫੀਸਰ, ਵੱਡੇ ਵੱਡੇ ਆਈਏਐਸ, ਪੀਸੀਐਸ ਅਧਿਕਾਰੀ ਸੜਕਾਂ ਤੇ ਧੱਕੇ ਖਾਂਦੇ ਫਿਰ ਰਹੇ ਸੀ ਵੀ ਕਿਸ ਤਰ੍ਹਾਂ ਰੈਲੀ ਨੂੰ ਸਫਲ ਕੀਤਾ ਜਾਵੇ। ਸੋ ਅੱਜ ਜੋ ਖੰਨੇ ਦੇ ਵਿੱਚ ਰੈਲੀ ਹੋਈ ਹੈ, ਸਰਕਾਰੀ ਬੱਸਾਂ ਦਾ, ਸਰਕਾਰੀ ਤੰਤਰ ਦਾ ਜਿਸ ਤਰ੍ਹਾਂ ਘਾਣ ਕੀਤਾ ਹੈ ਆਮ ਆਦਮੀ ਪਾਰਟੀ ਨੇ, ਜੋ ਲੋਕਾਂ ਨੂੰ ਕਿਹਾ ਸੀ ਲੋਕਾਂ ਦੀ ਸਰਕਾਰ ਲੋਕਾਂ ਲਈ, ਅੱਜ ਉਹਦਾ ਪਰਦਾ ਫਾਸ਼ ਹੋ ਗਿਆ ਹੈ ਕਿ ਇਹ ਵੀ ਅਕਾਲੀ ਕਾਂਗਰਸ ਨਾਲੋਂ ਇੱਕ ਵੱਡੇ ਲੁਟੇਰੇ ਬਣ ਕੇ ਨਿਕਲਣਗੇ ਔਰ ਜਦ ਪੰਜ ਸਾਲ ਬੀਤਣੇ ਨੇ, ਪੰਜਾਬ ਦਾ ਜੋ ਹਸ਼ਰ ਹੋਣਾ ਉਹ ਤੁਹਾਡੇ ਕਿਸੇ ਦੇ ਚਿੱਤ ਚੇਤੇ ਵੀ ਨਹੀਂ। ਅੱਜ ਇਹ ਰੈਲੀ ਕੀਤੀ ਹੈ, ਕੱਲ ਕਾਂਗਰਸ ਨੇ ਕਰਨੀ ਹੈ। ਇਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਹੁਣ ਰੈਲੀਆਂ ਰੈਲੀਆਂ ਕਰਕੇ ਮੀਡੀਆ ਮੈਨੇਜ ਕੀਤਾ ਹੋਇਆ, ਲੋਕਾਂ ਨੂੰ ਬੇਵਕੂਫ ਬਣਾ ਕੇ ਵੋਟਾਂ ਲੈਣੀਆਂ ਨੇ। ਹੁਣ ਵੀ ਪੰਜਾਬ ਦੇ ਲੋਕਾਂ ਨੂੰ, ਐਸਸੀ, ਐਸਟੀ, ਓਬੀਸੀ ਦੇ ਲੋਕਾਂ ਨੂੰ, ਸਿੱਖ ਸਮਾਜ ਨੂੰ, ਇੱਥੇ ਦੇ ਹਰ ਇੱਕ ਵਰਗ ਨੂੰ ਸੁਚੇਤ ਹੋਣਾ ਚਾਹੀਦਾ ਹੈ ਕਿ ਇਹ ਲੋਕ ਸਿਰਫ ਤੇ ਸਿਰਫ ਪੰਜਾਬ ਨੂੰ ਬੇਵਕੂਫ ਬਣਾ ਕੇ, ਪੰਜਾਬੀਆਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੇ ਧਨ ਦੀ, ਉਹਨਾਂ ਦੀ ਲੁੱਟ ਕਰਨ ਦੇ ਲਈ ਆਏ ਨੇ, ਪੰਜਾਬ ਨੂੰ ਬਰਬਾਦ ਕਰਨ ਵਾਸਤੇ ਆਏ ਨੇ। ਅੱਜ ਦੀ ਰੈਲੀ ਬੇਸ਼ੱਕ ਇਹ ਕਹਿ ਦੇਣ ਕਿ ਸਾਡਾ ਬਹੁਤ ਵੱਡਾ ਇਕੱਠ ਹੋਇਆ, ਮੀਡੀਆ ਮੈਨੇਜ ਕੀਤਾ ਹੋਇਆ, ਪੂਰੇ ਪੰਜਾਬ ਦੇ ਅਫੀਸਰ, ਪੂਰੀ ਪੰਜਾਬ ਪੁਲਿਸ, ਪੂਰੇ ਪੰਜਾਬ ਦੇ ਵਿੱਚੋਂ ਹਰ ਇੱਕ ਸਰਕਾਰੀ ਅਧਿਕਾਰੀ ਦੀ ਡਿਊਟੀ ਲੱਗੀ ਹੋਈ ਸੀ ਇੱਥੇ। ਐਡਾ ਵੱਡਾ ਤੰਤਰ ਇਸ ਸਫਲ ਬਣਾਉਣ ਵਿੱਚ ਲੱਗਿਆ। ਮੈਂ ਕਹਿੰਦਾ ਜਿੰਨਾ ਜ਼ੋਰ ਸਰਕਾਰ ਦਾ ਲੱਗਿਆ, ਮੇਰੇ ਖਿਆਲ ਦੇ ਵਿੱਚ ਇਹ ਜਿਹੜੀ ਰੈਲੀ ਹੈ ਪੂਰੀ ਤਰ੍ਹਾਂ ਫਲਾਪ ਹੈ। ਔਰ ਕਾਂਗਰਸ, ਜਿਸ ਤਰ੍ਹਾਂ ਕਾਂਗਰਸ ਧੱਕਾ ਕਰਦੀ ਸੀ, ਸਰਕਾਰੀ ਤੰਤਰ ਦੀ ਵਰਤੋਂ ਕਰਦੀ ਸੀ, ਨਸ਼ੇ ਦੀ ਵਰਤੋਂ ਕਰਦੀ ਸੀ, ਉਸੇ ਤਰ੍ਹਾਂ ਇਹ ਹੋ ਰਿਹਾ। ਬੱਸਾਂ ਜਿਹੜੀਆਂ ਦੋ ਚਾਰ ਭਰ ਕੇ ਵੀ ਆਈਆਂ ਨੇ, ਉਹਨਾਂ ਵਿੱਚ ਮਨਰੇਗਾ ਵਾਲੀਆਂ ਬੀਬੀਆਂ ਸੀ। ਜਿਸ ਤਰ੍ਹਾਂ ਅਕਾਲੀ ਕਾਂਗਰਸ ਮਨਰੇਗਾ ਦਾ ਮਜ਼ਦੂਰਾਂ ਨੂੰ ਵਰਤਦੇ ਸੀ, ਉਹਨਾਂ ਦਾ ਸ਼ੋਸ਼ਣ ਕਰਦੇ ਸੀ, ਉਹਦੇ ਨਾਲੋਂ ਵੱਧ ਇਹ ਮਜ਼ਦੂਰਾਂ ਦਾ ਸ਼ੋਸ਼ਣ ਕਰਦੇ ਨੇ। ਮੈਂ ਇਹੀ ਗੱਲ ਕਹਿਣੀ ਚਾਹੁੰਦਾ, ਅੱਜ ਪੈਲ ਵਿਧਾਨ ਸਭਾ ਦੇ ਵਿੱਚ ਇੱਕ ਬਹੁਤ ਵੱਡਾ ਕਾਂਡ ਹੋਇਆ ਪਿੰਡ ਭੱਠਲ। ਉੱਥੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਨੇ ਇੱਕ ਚਿੱਠੀ ਲਿਖਤੀ, ਖੁੱਲੀ ਚਿੱਠੀ ਲਿਖ ਕੇ ਡਰਾਈਵਰ ਨੂੰ ਫੜਾਤੀ, ਕਹਿੰਦਾ ਜਾ ਕੇ ਦੇ ਦਿਓ ਅਰਵਿੰਦ ਕੇਜਰੀਵਾਲ ਨੂੰ, ਮੁੱਖ ਮੰਤਰੀ ਨੂੰ ਦੇ ਦਿਓ, ਭਗਵੰਤ ਮਾਨ ਨੂੰ, ਵੀ ਸਾਡੇ ਪਿੰਡ ਭੱਠਲ ਦੇ ਵਿੱਚ ਇੱਕ ਵੀ ਵਰਕਰ ਤੁਹਾਡੀ ਖੰਨਾ ਰੈਲੀ ਤੇ ਜਾਣ ਨੂੰ ਤਿਆਰ ਨਹੀਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਦੇ ਸਰਪੰਚ ਦੁਆਰਾ ਸਾਬਕਾ ਵਿਧਾਇਕ ਨਾਲ ਮਿਲ ਕੇ ਵੱਡੇ ਘਪਲੇ ਕੀਤੇ ਗਏ ਨੇ। ਉਹਨਾਂ ਘਪਲਿਆਂ ਦੀ ਜਾਂਚ ਨਹੀਂ ਕੀਤੀ ਜਾ ਰਹੀ ਔਰ ਉਹ ਅਸੀਂ ਐਮ ਐਲ ਏ ਕੋਲ ਗੇੜੇ ਮਾਰ-ਮਾਰ ਕੇ ਥੱਕ ਗਏ ਔਰ ਸਰਕਾਰੀ ਤੰਤਰ ਅਧਿਕਾਰੀ ਸਾਡੀ ਸੁਣਦੇ ਨਹੀਂ। ਉਸ ਕਾਂਗਰਸੀ ਸਰਪੰਚ ਦੀ ਚੁਣੀ ਸੁਣੀ ਜਾ ਰਹੀ ਹੈ। ਉਹਨਾਂ ਨੇ ਓਪਨ ਚਿੱਠੀ ਲਿਖਤੀ, ਚਿੱਠੀ ਵਾਇਰਲ ਹੋ ਰਹੀ ਹੈ। ਤਾਂ ਇਸ ਤੋਂ ਸਮਾਂ ਤੁਹਾਨੂੰ ਇਸ ਤੋਂ ਤੁਹਾਨੂੰ ਸਮਝ ਲੈਣਾ ਚਾਹੀਦਾ ਹੈ, ਜਿਹੜੇ ਲੋਕ ਪਾਗਲ ਹੋ ਗਏ ਸੀ, ਇਨਕਲਾਬ ਪਿੱਛੇ ਪਾਗਲ ਹੋ ਗਏ ਸੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਇਹ ਇਨਕਲਾਬੀ ਨਹੀਂ, ਇਹ ਤਾਂ ਲੁਟੇਰੇ ਆ ਗਏ, ਲੁਟੇਰੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਲਿਆ, ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀ ਬਜਾਏ ਭ੍ਰਿਸ਼ਟਾਚਾਰ ਵਧਾਤਾ। ਅੱਜ ਇਹ ਭੱਠਲ ਦੀ ਵਿਧਾਨ ਸਭਾ ਹਲਕਾ ਪੈਲ ਦੇ ਪਿੰਡਾ ਭੱਠਲ, ਉੱਥੇ ਦੀ ਵੱਡੀ ਉਦਾਹਰਨ ਹੈ ਕਿ ਅਰਵਿੰਦ ਕੇਜਰੀਵਾਲ ਪੰਜਾਬ ਦਾ ਮੁੱਖ ਮੰਤਰੀ ਆਇਆ ਹੋਵੇ, ਅਰਵਿੰਦ ਕੇਜਰੀਵਾਲ ਨੈਸ਼ਨਲ ਕਨਵੀਨਰ ਆਇਆ ਹੋਵੇ, ਉਹਨਾਂ ਦੇ ਵਲੰਟੀਅਰ ਚਿੱਠੀ ਲਿਖ ਕੇ ਕਹਿ ਦੇਣ ਅਸੀਂ ਨਹੀਂ ਆਉਣਾ, ਤੁਸੀਂ ਭ੍ਰਿਸ਼ਟਾਚਾਰੀ ਹੋ, ਭ੍ਰਿਸ਼ਟਾਚਾਰੀ ਨੂੰ ਨੱਥ ਨਹੀਂ ਪਾਉਂਦੇ। ਇਸ ਤੋਂ ਸਪਸ਼ਟ ਹੁੰਦਾ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਜਿਹੜੇ ਇੱਕ ਸਰਕਾਰ ਕਹਿੰਦੀ ਸੀ ਪਿੰਡਾਂ ਤੋਂ ਚੱਲੂਗੀ, ਉਹ ਪਿੰਡਾਂ ਵਾਲਿਆਂ ਨੇ ਇਹਨਾਂ ਨੂੰ ਨਕਾਰਤਾ। ਉਹਨਾਂ ਨੇ ਚਿੱਠੀਆਂ ਲਿਖ ਕੇ ਗੱਲ ਕਹਿ ਦਿੱਤੀ ਕਿ ਤੁਸੀਂ ਭ੍ਰਿਸ਼ਟ ਹੋ, ਭ੍ਰਿਸ਼ਟਾਚਾਰ ਦੇ ਖਿਲਾਫ ਕੋਈ ਲੜਾਈ ਨਹੀਂ ਹੈ, ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਆਹ ਦੇਖੋ ਸਰਕਾਰੀ ਤੰਤਰ ਦਾ ਕਿਸ ਤਰ੍ਹਾਂ ਦੁਰਉਪਯੋਗ ਕੀਤਾ ਗਿਆ। ਬਹੁਤ।